ਨਾਨੀ ਨਾਲ ਨਾਨਕੇ ਭਾਗ ਛੇਵਾਂ ਅਤੇ ਅਖੀਰਲਾ, ਲੇਖਕਾ ਸਿਮਰਨਜੀਤ ਕੌਰ ਜੀ। ਬੱਸ ਸਟਾਰਟ ਹੋ ਕੇ ਕਿੰਨਾ ਅੱਗੇ ਲੰਘ ਗਈ, ਪਰ ਨਿੰਮੋ ਅਜੇ ਵੀ ਪਿੱਛੇ ਵੇਖਦੀ ਰਹੀ। ਉਸ ਦੀ ਨਾਨੀ ਵੀ ਬੱਸ ਦੇ ਅੱਖੋਂ ਓਹਲੇ ਹੋਣ ਤੱਕ ਉਸ ਵੱਲ ਹੀ ਵੇਖਦੀ ਰਹੀ। ਨਿੰਮੋ ਘਰ ਪਹੁੰਚ ਕੇ ਵੀ ਮਾਯੂਸ ਜਿਹੀ ਰਹੀ। ਉਸ ਦੇ ਡੈਡੀ ਨੇ ਵੀ ਉਸ ਨੂੰ ਨਾਨਕਿਆਂ ਦੀਆਂ ਗੱਲਾਂ ਸੁਣਾਉਣ ਲਈ ਕਿਹਾ, ਪਰ ਉਹ ਉਸੇ ਤਰ੍ਹਾਂ ਹੀ ਖਾਮੋਸ਼ ਰਹੀ। ਕੁਝ ਦਿਨ ਏਦਾਂ ਹੀ ਚੱਲਦਾ ਰਿਹਾ ਤੇ ਮੁੜ ਨਿੰਮੋ ਦੁਬਾਰਾ ਸਕੂਲ ਦੇ ਕੰਮਾਂ ਵਿੱਚ ਰੁੱਝ ਗਈ। ਵਕਤ ਆਪਣੀ ਚਾਲੇ ਚੱਲਦਾ ਗਿਆ। ਅੱਜ ਉਹੀ ਨਿੰਮੋ ਵਕਤ ਦੀ ਪੈੜ ਬਦਲਦਿਆਂ ਰੱਜ ਕੇ ਜਵਾਨ ਹੋ ਚੁੱਕੀ ਹੈ ਅਤੇ ਸਕੂਲ ਵਿੱਚ ਬਤੌਰ ਅਧਿਆਪਕਾ ਡਿਊਟੀ ਨਿਭਾ ਰਹੀ ਹੈ। ਉਂਝ ਵਕਤ ਬਦਲ ਚੁੱਕਾ ਹੈ। ਨਿੰਮੋ ਦੀ ਨਾਨੀ ਨੂੰ ਵੀ ਗੁਜ਼ਰੇ ਹੋਏ ਹੁਣ ਕਿੰਨਾ ਵਕਤ ਹੋ ਗਿਆ ਹੈ। ਨਿੰਮੋ ਅਕਸਰ ਹੁਣ ਆਪਣੇ ਨਾਨਕੇ ਨਹੀਂ ਜਾਂਦੀ, ਕਿਉਂਕਿ ਨਾਨੀ ਦਾ ਉਹ ਬਚਪਨ ਵਾਲਾ ਮੋਹ ਵੀ ਨਾਨੀ ਦੇ ਆਖਰੀ ਸਾਹਾਂ ਨਾਲ ਹੀ ਦਮ ਤੋੜ ਚੁੱਕਾ ਹੈ। ਪਰ ਨਿੰਮੋ ਦੇ ਜ਼ਿਹਨ ਵਿਚਲੀਆਂ ਯਾਦਾਂ ਹਮੇਸ਼ਾ ਦਿਲ ਵਿੱਚ ਧੜਕਣ ਬਣ ਕੇ ਧੜਕਦੀਆਂ ਰਹਿਣਗੀਆਂ। ਹੁਣ ਜਦੋਂ ਵੀ ਗਰਮੀ ਦੀਆਂ ਛੁੱਟੀਆਂ ਆਉਂਦੀਆਂ ਨੇ ਜਾਂ ਛੁੱਟੀਆਂ ਦਾ ਜ਼ਿਕਰ ਹੁੰਦਾ ਹੈ, ਤਾਂ ਨਿੰਮੋ ਬੱਚਿਆਂ ਦੇ ਚਿਹਰੇ ਦੀ ਰਵਾਨਗੀ ਵਿੱਚੋਂ ਆਪਣੇ ਬਚਪਨ ਦੇ ਸਫ਼ਿਆਂ ਨੂੰ ਟਟੋਲਣ ਲੱਗੀ ਹੈ ਤੇ ਛੁੱਟੀਆਂ ਮੁੱਕ ਜਾਣ ਮਗਰੋਂ ਜਦੋਂ ਬੱਚੇ ਸਕੂਲ ਆਉਂਦੇ ਹਨ ਤੇ ਨਿੰਮੋ ਹਰ ਇੱਕ ਬੱਚੇ ਤੋਂ ਉਹਨਾਂ ਦੀ ਨਾਨੀ ਦੇ ਪਿਆਰ ਦਾ ਇੱਕ ਲੇਖ ਲਿਖਵਾ ਕੇ ਬੜੀ ਗੌਰ ਨਾਲ ਚੈੱਕ ਕਰਨ ਬੈਠ ਜਾਂਦੀ ਹੈ। ਕਦੇ-ਕਦੇ ਇੰਜ ਸੋਚਦੀ ਹੈ ਕਿ ਨਾਨੀ ਤੇਰੀਆਂ ਬਾਹਾਂ ਰੁੱਸੀਆਂ, ਨਾਨਕਿਆਂ ਦੀਆਂ ਰਾਹਾਂ ਰੁੱਸੀਆਂ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਦੋਸਤੋ, ਨਾਨੀ ਤੇ ਨਾਨਕਿਆਂ ਦੀਆਂ ਬਹੁਤ ਜ਼ਿਆਦਾ ਯਾਦਾਂ ਹੁੰਦੀਆਂ ਨੇ। ਕਦੇ ਫੇਰ ਮੌਕਾ ਮਿਲੇ ਤਾਂ ਜ਼ਰੂਰ ਲਿਖਾਂਗੀ। ਹੁਣ ਇਸ ਲਈ ਸਿਰਫ ਇੰਨਾ ਹੀ। ਇਸ ਵਿੱਚੋਂ ਨਾਨੀ ਤੇ ਦੋਹਤਰੀ ਦੀ ਮੁਹੱਬਤ ਲਈ ਆਪਣੇ ਬੇਸ਼ਕੀਮਤੀ ਵਿਚਾਰ ਜ਼ਰੂਰ ਸਾਂਝੇ ਕਰਨੇ ਜੀ। ਵੱਧ ਤੋਂ ਵੱਧ ਵਿਚਾਰ ਲਿਖ ਕੇ ਸਾਨੂੰ ਦੱਸਣਾ ਜੀ। ਤੁਸੀਂ ਆਪਣੇ ਨਾਨਕਿਆਂ ਦੇ ਵਿਚਾਰ ਦੱਸਣੇ। ਕਹਾਣੀ ਨੂੰ ਬੜੇ ਪਿਆਰ ਨਾਲ ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜ਼ਰੂਰ ਲਾਈਕ ਤੇ ਸ਼ੇਅਰ ਕਰਨਾ। ਧੰਨਵਾਦ ਜੀ।